ਵਾਹਿਗੁਰੂ ਜੀ
ਵਾਹਿਗੁਰੂ ਜੀ
ਵਾਹਿਗੁਰੂ ਜੀ
ਕਾ
ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ। ਧਰਮ ਅਰਥ ਅਰ ਕਾਮ ਮੋਖ, ਮੁਕਤ ਪਦਾਰਥ ਨਾਮ ਮੁਕਤ ਪਦਾਰਥ ਨਾਥ। ਸਗਲ ਮਨੋਰਥ ਪੂਰਿਆ, ਨਾਨਕ ਲਿਖਿਆ ਮਾਥ। ਛੰਤ। ਸਗਲ ਇੱਛ ਮੇਰੀ ਪੁੰਨੀਆ, ਮਿਲਿਆ ਨਿਰੰਜਨ ਰਾਇ ਜੀਉ। ਅਨੰਦ ਭਇਆ ਵਡ ਭਾਗੀ ਹੋ, ਗ੍ਰਹਿ ਪ੍ਰਗਟੇ ਪ੍ਰਭ ਆਏ ਜੀਉ। ਗ੍ਰਹਿ ਲਾਲ ਆਏ ਪੁਰਬ ਕਮਾਏ, ਤਾ ਕੀ ਉਪਮਾ ਕਿਆ ਗਣਾ। ਬੇਅੰਤ ਪੂਰਨ ਸੁਖ ਸਹਿਜ ਦਾਤਾ, ਕਵਨ ਰਸਨਾ ਗੁਣ ਪਣਾ। ਆਪੇ ਮਿਲਾਏ ਗਹਿ ਕੰਠ ਲਾਏ, ਤਿਸ ਬਿਨਾ ਨਹੀਂ ਜਾਏ ਜੀਉ। ਬਲ ਜਾਏ ਨਾਨਕ ਸਦਾ ਕਰਤੇ, ਸਭ ਮਹਿ ਰਹਿਆ ਸਮਾਇ ਜੀਉ।
ਰਾਗ ਰਾਮਕਲੀ ਮਹੱਲਾ ਪੰਜਵਾ। ਰਣ ਝੁੰਝਨੜਾ ਗਾਓ ਸਖੀ।
ਝੁੰਜਨ ਜੱਜਾ ਨਹੀਂ ਬੋਲਣਾ, ਦੋਵੇਂ ਝੱਜੇ ਬੋਲਨੇ ਆ। ਰਾਣ ਝੁੰਜਨੜਾ, ਅੜਾ ਪਦ ਤੋਂ ਨੰਨੇ ਅਤੇ ਅੜਾੜੇ ਤੋਂ ਵਿੱਚ ਡੈਸ਼ ਦੇਣੀ ਹੈ। ਝੁੰਜਣ ਝੁੰਜਣ ਝੁੰਜਣੜਾ ਝੁੰਜਣੜਾ ਗਾਓ ਸਖੀ।
ਹਰ ਏਕ ਧਿਆਵਹੁ ਸਤਿਗੁਰ ਤੁਮ ਸੇਵ ਸਖੀ।
ਰਾਣਾ ਝੁੰਜਣੜਾ ਗਾਓ ਸਖੀ, ਇੱਥੇ ਵਿਸਰਾਮ ਹੈ। ਹਰ ਏਕ ਧਿਆਵੋ, ਸਤਿਗੁਰ ਤੁਮ ਨਹੀਂ ਕਹਿ ਦੇਣਾ, ਸਤਿਗੁਰ ਪਦ ਤੇ ਯਮਕ ਹੈ। ਸਤਿਗੁਰ ਤੁਮ ਸੇਵ ਸਖੀ।
ਸਤਿਗੁਰ ਤੁਮ ਸੇਵ ਸਖੀ, ਮਨ ਚਿੰਦਿਅੜਾ ਫਲ ਪਾਵਹੁ।
ਮਨ ਚਿੰਦਿਅੜਾ ਫਲ ਪਾਵਹੁ।
ਰਾਮ ਕਲੀ ਮਹੱਲਾ ਪੰਜਵਾ ਰੁੱਤੀ ਸ਼ਲੋਕ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਰ ਬੰਦਨ ਪ੍ਰਭ ਪਾਰ ਬ੍ਰਹਮ, ਬਾਛੋ ਸਾਧਹਿ ਧੂਰ।
ਬਾਦਸ਼ਾਹੋ, ਬਾਦਸ਼ਾਹੋ ਕਿੱਥੇ ਹਾਹਾ ਨਹੀਂ ਹੈ, ਬਾਦਸ਼ਾਹੋ ਬਾਦਸ਼ਾਹੋ ਇੱਥੇ ਯਮਕ ਲਾ ਦੇਣੀ ਹੈ। ਸਾਧ ਹੈ ਧੂਰ, ਸਾਧ ਹੈ ਪੋਲਾ ਬੋਲਣਾ, ਸਾਧ ਹੈ ਨਹੀਂ ਕਹਿਣਾ ਹੈ।
ਆਪ ਨਿਵਾਰ ਹਰ ਹਰ ਭਜੋ, ਨਾਨਕ ਪ੍ਰਭ ਭਰਪੂਰ।
ਕਿਲ ਵਿਖ ਕਾਟਣ ਭੈ ਹਰਨ, ਸੁਖ ਸਾਗਰ ਹਰ ਰਾਇ। ਦੀਨ ਦਇਆਲ ਦੁਖ ਭੰਜਨ, ਨਾਨਕ ਨੀਤ ਧਿਆਇ। ਸ਼ੰਤ ਜਸ ਗਾਵੋ ਵਡ ਭਾਗੀ ਹੋ, ਕਰ ਕਿਰਪਾ ਭਗਵੰਤ ਜੀ। ਰੁੱਤੀ ਮਾਹ ਮੂਰਤ ਘੜੀ।
ਰੁੱਤੀ ਮਾਹ ਮੂਰਤ ਘੜੀ, ਮੂਰਤ ਹੀ ਕਹਿਣਾ ਹੈ।
ਰੁੱਤੀ ਮਾਹ ਮੂਰਤ ਘੜੀ, ਗੁਣ ਉਚਰਤ ਸੋਭਾਵੰਤ ਜੀ।
ਮੂਰਤ ਦਾ ਅਰਥ ਮਹੂਰਤ ਹੈ, ਮੂਰਤ ਨਹੀਂ ਕਹਿਣਾ।
ਗੁਣ ਰੰਗ ਰਾਤੇ ਧਨ ਤੇ ਜਨ, ਜਿਨੀ ਇਕ ਮਨ ਧਿਆਇਆ।
ਗੁਣ ਰੰਗ ਰਾਤੇ ਇੱਥੇ ਠਮਕ, ਧਨ ਤੇ ਜਨ ਇੱਥੇ ਵਿਸਰਾਮ, ਜਿਨੀ ਇੱਕ ਮਨ ਧਿਆਇਆ।
ਸਫਲ ਜਨਮ ਭਇਆ ਤਿਨ ਕਾ, ਜਿਨੀ ਸੋ ਪ੍ਰਭ ਪਾਇਆ। ਪੁੰਨ ਦਾਨ ਨਾ ਤੁਲ ਕਿਰਿਆ, ਹਰ ਸਰਬ ਪਾਪਾ ਹੰਤ ਜੀਉ।
ਪੁੰਨ ਦਾਨ ਨ ਤੁਲ ਕਿਰਿਆ, ਇੱਥੇ ਵਿਸਰਾਮ। ਹਰ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ। ਹਰ ਸਰਬ ਪਾਪਾ ਹੰਤ ਜੀਉ।
ਬਿਨਵੰਤ ਨਾਨਕ ਸਿਮਰ ਜੀਵਾ, ਜਨਮ ਮਰਨ ਰਹੰਤ ਜੀਉ।
ਜੀਉ ਪਦ ਨਖੇਰ ਕੇ ਪੜਨੇ ਆ, ਜਨਮ ਮਰਨ ਰਹੰਤ ਜੀਉ। ਸ਼ਲੋਕ। ਉਦਮ ਅਗਮ ਅਗੋਚਰੋ, ਚਰਨ ਕਮਲ ਨਮਸਕਾਰ। ਕਥਨੀ ਸਾ ਤੁਧ ਭਾਵਸੀ, ਨਾਨਕ ਨਾਮ ਆਧਾਰ। ਸੰਤ ਸਰਣ ਸਾਜਨ ਪਰਹੁ, ਸੁਆਮੀ ਸਿਮਰ ਅਨੰਤ। ਸੂਕੇ ਤੇ ਹਰਿਆ ਥੀਆ, ਨਾਨਕ ਜਪ ਭਗਵੰਤ। ਛੰਤ। ਰੁੱਤ ਸਰਸ ਬਸੰਤ ਮਾਹ, ਚੇਤ ਵੈਸਾਖ ਸੁਖ ਮਾਸ ਜੀਉ। ਇਹ ਵਿਸਰਾਮ ਮਹਿੰਗਾ ਵਿਸਰਾਮ ਹੈ, ਧਿਆਨ ਨਾਲ ਲਾਉਣਾ ਹੈ। ਰੁੱਤ ਸਰਸ ਬਸੰਤ ਮਾਹ, ਇੱਥੇ ਵਿਸਰਾਮ ਹੈ। ਚੇਤ ਵੈਸਾਖ, ਇੱਥੇ ਠਮਕ, ਸੁਖ ਮਾਸ ਜੀਉ। ਹਰ ਜੀਉ ਨਾਹੁ ਮਿਲਿਆ, ਮੌਲਿਆ ਮਨ ਤਨ ਸਾਸ ਜੀਉ। ਹਰ ਜੀਉ ਨਾਹੁ ਮਿਲਿਆ, ਇੱਥੇ ਵਿਸਰਾਮ, ਮੌਲਿਆ ਇੱਥੇ ਯਮਕ ਲਾ ਦੇਣੀ ਹੈ, ਮਨ ਤਨ ਸਾਸ ਜੀਉ।
ਘਰ ਨਾਹੁ ਨਿਹਚਲ ਅਨੰਦ ਸਖੀਏ, ਚਰਨ ਕਮਲ ਪ੍ਰਫੁੱਲਿਆ। ਸੁੰਦਰ ਸੁਘੜ ਸੁਜਾਨ ਬੇਤਾ, ਗੁਣ ਗੋਵਿੰਦ ਅਮੁੱਲਿਆ। ਵੱਡ ਭਾਗ ਪਾਇਆ ਦੁਖ ਗਵਾਇਆ, ਭਈ ਪੂਰਨ ਆਸ ਜੀਉ। ਬਿਨਵੰਤ ਨਾਨਕ ਸਰਣ ਤੇਰੀ, ਮਿਟੀ ਜਾਮ ਕੀ ਤਰਾਸ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।